ਦੰਗੇ ਕਰਕੇ, ਮਾਰ ਕੁੱਟ ਕਰਕੇ ਜਾਂ ਗੁੰਡਾਗਰਦੀ ਕਰਕੇ ਸਰਕਾਰ ਬਣਾਉਣ ਦੀ ਸੋਚ ਬਣਾਈ ਹੈ, ਇਹ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ। ਅੱਜ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜੋ ਕਿ ਪੰਜਾਬ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ, ਉਹਨਾਂ ਨੇ ਪੰਜਾਬ ਦੇ ਲੋਕਾਂ ਬਾਰੇ ਜਿੱਦਾਂ ਪਿਛਲੇ 2017 ਦੇ ਵਿੱਚ ਝੂਠ ਸੱਚ ਬੋਲ ਕੇ ਸਰਕਾਰਾਂ ਬਣਾਈਆਂ, ਉੱਦਾਂ ਦਾ ਇੱਕ ਉਹਨਾਂ ਦੇ ਮਨ ਦੇ ਅੰਦਰੋਂ ਇੱਕ ਆਵਾਜ਼ ਆਈ ਹੈ ਤੇ ਉਹਨਾਂ ਨੇ ਜਿਹੜਾ ਦੱਸਿਆ ਵੀ ਧੱਕੇ ਨਾਲ ਸਰਕਾਰ ਬਣਾਉਣ ਦਾ 2027 ਦਾ ਟੀਚਾ ਬਣਾਇਆ। ਤੇ ਇਹ ਸਾਰੇ ਪੰਜਾਬੀਆਂ ਨੂੰ ਮੈਂ ਮੈਸੇਜ ਲਾਉਂਦਾ, ਇਹ ਸਾਡੇ ਲੋਕਾਂ ਨਾਲ ਪਹਿਲੇ ਵੀ ਇਹਨਾਂ ਨੇ ਧੱਕਾ ਕੀਤਾ। 80% ਪੰਜਾਬ ਦੇ ਪਿੰਡ ਹੈ, ਉਹਨਾਂ ਦੇ ਵਿੱਚ ਵਿਕਾਸ ਦੀ ਗੱਲ ਕੀਤੀ ਜਾਂਦੀ ਜਿਹੜੀ, ਉਹ ਜ਼ੀਰੋ ਦੇ ਮਾਤਰ ਹੈ। ਕਿਸੇ ਪੰਚਾਇਤ ਨੂੰ ਉੱਥੇ 5% ਪੰਚਾਇਤਾਂ ਨੂੰ ਛੱਡ ਕੇ 95% ਪੰਚਾਇਤਾਂ ਨੂੰ ਜਿਹੜੀ ਸਰਬਸੰਮਤੀ ਦੀ ਗ੍ਰਾਂਟ ਹੈ, ਉਹ ਨਹੀਂ ਦਿੱਤੀ ਗਈ। ਤੇ 2027 ਦੇ ਵਿੱਚ ਇਹ ਦੁਬਾਰੇ ਸਰਕਾਰ ਬਣਾਉਣ ਦੀ ਨੀਤੀ ਅਪਣਾਈ ਬੈਠੇ ਹੈ, ਪਰ ਪੰਜਾਬ ਦੇ ਲੋਕ ਹੁਣ ਜਾਗ ਚੁੱਕੇ ਆ। ਸਿਸੋਦੀਆ ਸਾਹਿਬ, ਸੀਐਮ ਸਾਹਿਬ ਨੂੰ ਵੀ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਹੁਣ ਜਾਗ ਗਏ। ਪਹਿਲੇ ਲੋਕਾਂ ਨੂੰ ਮੂਰਖ ਬਣਾ ਕੇ ਤੁਸੀਂ ਸਰਕਾਰ ਬਣਾ ਲਈ। ਸਿਰਫ ਤੁਸੀਂ ਆਮ ਆਦਮੀ ਦਾ ਨਾਂ ਲੈ ਕੇ ਲੋਕਾਂ ਨੂੰ, ਲੋਕ ਭਰਮਾ ਕੇ ਵੀ ਆਮ ਆਦਮੀ ਦੀ ਸਰਕਾਰ ਹੈ, ਪਰ ਇੱਥੇ ਆਮ ਆਦਮੀ ਪਾਰਟੀ ਵਾਲਾ ਕੋਈ ਕੰਮਕਾਰ ਨਹੀਂ ਹੋਇਆ। ਜਿਹੜੀ ਗੱਲਾਂ ਤੁਸੀਂ ਕਰਕੇ ਪਹਿਲੇ ਸਰਕਾਰ ਬਣਾਈ ਹੈ, ਹੁਣ 2027 ਤੁਹਾਡਾ ਉਹ ਫਾਰਮੂਲਾ ਨਹੀਂ ਚੱਲਣਾ। ਝੂਠ ਸੱਚ ਬੋਲ ਕੇ ਇੱਥੇ ਕੁਝ ਨਹੀਂ ਹੋਣਾ। ਹੁਣ ਤਾਂ ਕੰਮ ਕਰਨਾ ਪੈਣਾ, ਗਰਾਊਂਡ ਤੇ ਉਤਰਨਾ ਪੈਣਾ ਹੈ, ਤਾਂ ਜਾ ਕੇ ਸਰਕਾਰਾਂ ਬਣਨੀਆਂ, ਤਾਂ ਜਾ ਕੇ ਲੋਕਾਂ ਨੇ ਨੁਮਾਇੰਦਗੀ ਦੇਣੀ ਹੈ ਜਿਹਨੂੰ ਦੇਣੀ ਹੈ। ਹੁਣ ਇਹਨਾਂ ਨੂੰ ਇਹ ਬਿਲਕੁਲ ਸਾਫ਼ ਹੋ ਗਈ ਗੱਲ ਵੀ ਇਹ ਨਹੀਂ ਜਿੱਤਣਗੇ। ਜਿਹੜੇ ਮਨੀਸ਼ ਸਿਸੋਦੀਆ ਦੇ ਬਿਆਨ ਹੈ, ਇਹ ਬਿਲਕੁਲ ਸਾਫ਼ ਸਪਸ਼ਟ ਨਜ਼ਰਾਂ 'ਚ ਆ ਰਹੇ ਹੈ, ਕਹਿ ਰਹੇ ਹੈ, ਆਪਣੇ ਮੂੰਹੋਂ ਬੋਲਦੇ ਪਏ ਹੈ। ਐਦਾਂ ਦਾ ਪੰਜਾਬ ਦੇ ਲੋਕ ਬਰਦਾਸ਼ਤ ਨਹੀਂ ਕਰਨਗੇ। ਮਾਹੌਲ ਖਰਾਬ ਨਹੀਂ ਅਸੀਂ ਆਪਣੇ ਪੰਜਾਬ ਦਾ ਹੋਣ ਦੇਣਾ ਬਿਲਕੁਲ। ਮੈਂ ਲੋਕਾਂ ਨੂੰ ਅਪੀਲ ਕਰਦਾ, ਇਸ ਗੱਲ ਦੀ ਪੂਰੀ ਨਿਖੇਧੀ ਕਰਦੇ ਹਾਂ, ਜਿੱਦਾਂ ਕਿ ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਹੈ, ਲੋਕਾਂ ਨਾਲ ਧੋਖਾ ਕਰਨ ਦੀ ਕੋਸ਼ਿਸ਼ ਸੀ, ਤੇ ਆਪਾਂ ਮਨੀਸ਼ ਸਿਸੋਦੀਆ ਜੀ ਦੀ ਜਿਹੜੇ ਬਿਆਨ ਹੈ, ਇਹਨਾਂ ਦੀ ਡਟ ਕੇ ਨਿਖੇਧੀ ਕਰਦੇ ਹਾਂ ਤੇ ਧੱਕਾ ਨਹੀਂ ਹੋਣ ਦੇਵਾਂਗੇ। ਪੰਜਾਬ ਦਾ ਮਾਹੌਲ ਖਰਾਬ ਅਸੀਂ ਨਹੀਂ ਹੋਣ ਦੇਵਾਂਗੇ। ਧੰਨਵਾਦ।